ਆਤਮਾ ਨਹੀਂ ਨਿਕਲਦੀ ਮਰ ਕੇ?
ਨਹੀਂ, ਨਾ ਤਾਂ ਇਹਦੇ ਵਿੱਚ ਵੜੀ ਹੁੰਦੀ ਹੈ ਤੇ ਨਾ ਹੀ ਇਹਦੇ ਚੋਂ ਨਿਕਲਦੀ ਹੈ। ਪਰ ਅੱਜ ਤੱਕ ਆਏ ਇਨਾਮ ਜਿੱਤਣੇ ਨਹੀਂ ਕਿ ਆਏ ਆਏ ਇਨਾਮ ਜਿੱਤਣ, ਪਰ ਹਜੇ ਤੱਕ ਚਾਲੀ ਸਾਲਾਂ 'ਚ ਕੋਈ ਜਿੱਤ ਨਹੀਂ ਸਕਿਆ। ਸੁਸਾਇਟੀ ਦਾ ਇਹੀ ਦਾਅਵਾ ਕਿ ਜਿਨ੍ਹਾਂ ਨੂੰ ਕੋਈ ਆਪਾਂ ਕਹਿ ਲੈਂਦੇ ਹਾਂ ਦੈਵੀ ਸ਼ਕਤੀਆਂ ਕਹਿ ਲਓ, ਭੂਤ ਪ੍ਰੇਤ ਆਤਮਾ, ਕਿਸੇ ਤਰ੍ਹਾਂ ਦੀ ਹੋਂਦ ਆ ਜਿਹੜੀ ਉਹ ਕਿਸੇ ਢੰਗ ਨਾਲ ਸਾਬਤ ਕਰਦੇ।
ਮਰ ਕੇ ਫਿਰ ਮਰ ਕੇ ਫਿਰ ਕੀ ਹੁੰਦਾ? ਮਤਲਬ ਮਰ ਕੇ ਫਿਰ ਬੰਦਾ ਖਤਮ?
ਮਰ ਕੇ ਬੰਦਾ, ਜਿਵੇਂ ਆਪਣੀ ਪਹਿਲਾਂ ਗੱਲ ਚੱਲੀ ਸੀ ਕਿ ਇਸ ਬ੍ਰਹਿਮੰਡ ਦੇ ਵਿਕਾਸ 'ਚੋਂ ਇਹ ਪੈਦਾ ਹੁੰਦਾ, ਵੱਖ-ਵੱਖ ਤੱਤਾਂ ਦੀ ਬਾਡੀ ਹੈ, ਜਿਵੇਂ ਹੱਡੀਆਂ ਕਹਿ ਲਓ, ਕੈਲਸ਼ੀਅਮ ਵਗੈਰਾ, ਫਾਸਫੋਰਸ, ਸਾਰੇ ਤੱਤਾਂ ਦੀ ਬਣੀ ਹੋਈ ਹੈ। ਇਹ ਉਸੇ ਤਰ੍ਹਾਂ ਹੀ ਉਹਨਾਂ ਤੱਤਾਂ ਦੇ ਵਿੱਚ ਹੀ ਇਹ ਫੇਰ ਇਸ ਧਰਤੀ 'ਚ ਕਹਿ ਲਓ ਰਲ ਜਾਂਦਾ। ਜੇ ਅਸੀਂ ਅੱਗ ਲਗਾ ਦਿੰਦੇ ਹਾਂ, ਉਹ ਗੈਸਾਂ ਦੇ ਰਾਹੀਂ, ਕੁਛ ਹੱਡੀਆਂ ਦੇ ਰਾਖ ਰਾਹੀਂ ਉਹ ਸਾਰੇ ਤੱਤ ਆਪੋ।
ਮਤਲਬ
ਆਤਮਾ ਬਾਰੇ ਵੀ ਫਿਰ ਅੱਗੇ ਉਹ ਦੋ ਗੱਲਾਂ ਹੀ ਚੱਲਦੀਆਂ। ਇੱਕ ਤਾਂ ਹੁੰਦਾ ਵੀ ਆਤਮਾ ਨੂੰ ਧ.ਰ.ਮਰਾਜ ਦੇ ਜਮਦੂਤ ਸਾਡੇ ਮੋਢਿਆਂ ਤੇ ਬੈਠੇ ਆ, ਉਹ ਭਾਈ ਜਦੋਂ ਬੰਦਾ ਮਰ ਜਾਂਦਾ ਫਿਰ ਨੂੜ ਕੇ, ਧੂ ਕੇ, ਘੜੀਸ ਕੇ, ਕਿਉਂ ਜਾਣ ਨੂੰ ਜੀ ਨਹੀਂ ਕਰਦਾ ਧ.ਰ.ਮਰਾਜ ਕੋਲੇ, ਫਿਰ ਉਹ ਘੜੀਸ ਕੇ ਲਿਜਾਂਦੇ ਆ, ਉੱਥੇ ਉੱਥੇ ਲੈ ਜਾਂਦੇ ਆ। ਫਿਰ ਧ.ਰ.ਮਰਾਜ ਹਿਸਾਬ ਕਿਤਾਬ ਕਰਦਾ, ਲੇਖਾ ਦੇਖਦਾ, ਤੇ ਜੇ ਚੰਗਾ ਹੋਵੇ ਸੁਰਗਾਂ ਕੰਨੀ ਭੇਜ ਦਿੰਦਾ, ਮਾੜਾ ਹੋਵੇ ਨਰਕਾਂ 'ਚ ਸੁੱਟ ਦਿੰਦਾ। ਤੇ ਨਰਕਾਂ 'ਚ ਫਿਰ ਤੇਲ ਦੇ ਕੜਾਹੇ ਉਬਲਦੇ ਆ, ਉੱਥੇ ਨ ਪਾਕ ਦੀਆਂ ਨਦੀਆਂ ਚੱਲਦੀਆਂ, ਲਾਲ ਲਾਲ ਅੱਗ ਨਾਲ ਥੰਮ ਕੀਤੇ ਆ, ਉਹਨੂੰ ਚਮੇੜ ਦਿੰਦੇ ਆ, ਉਹ ਸੂਈ ਦੇ ਨੱਕੇ ਵਿੱਚ ਦੀ ਲੰਘਾ ਦਿੰਦੇ ਆ। ਇਹ ਵੀ ਚੱਲਦਾ, ਪਰ ਇਹ ਵੀ ਚੱਲਦਾ ਵੀ ਆਤਮਾ ਅਮਰ ਹੁੰਦੀ ਹੈ। ਹੁਣ ਜੇ ਇਹ ਗੱਲਾਂ ਅਸੀਂ ਥੋੜ੍ਹਾ ਜਿਹਾ ਤਰਕ ਕਰਕੇ ਸੱਚ ਕੱਢਣਾ ਹੋਵੇ, ਆਤਮਾ ਕਹਿੰਦੇ ਅਮਰ ਹੁੰਦੀ ਹੈ, ਨਾ ਇਹਨੂੰ ਅੱਗ ਜਲਾ ਸਕਦੀ ਹੈ, ਨਾ ਪਾਣੀ ਡੁਬੋ ਸਕਦਾ। ਫਿਰ ਧ.ਰ.ਮਰਾਜ ਦਾ ਤੇਲ ਵਾਲਾ ਕੜਾਹਾ ਕਿਹਦੇ ਖਾਤਰ ਹੈ? ਅੱਗ ਤਾਂ ਜਲਾ ਨਹੀਂ ਸਕਦੀ, ਤੇ ਫਿਰ ਇਹਨੂੰ ਉਹ ਤੇਲ ਦੇ ਕੜਾਹੇ 'ਚ ਭੁੰਨਣਾ ਕਿਹਨੂੰ ਹੈ? ਜਾਣੀ ਕਹਿਣ ਦਾ ਮਤਲਬ ਕੀ ਹੈ, ਇੱਕੋ ਹੀ ਗੱਲ ਹੈ, ਜੇ ਸਾਡਾ ਸਮਾਜ, ਮੈਂ ਖਾਸ ਕਰਕੇ ਕਹੂੰ ਕਿਰਤੀ ਵਰਗ, ਦਲੀਲ ਸਵਾਲ ਕਰਨ ਲੱਗ ਜੇ ਨਾ, ਇਹ ਫਿਰ ਆਤਮਾ ਵਾਲੀਆਂ, ਰੂਹਾਂ ਵਾਲੀਆਂ, ਧ.ਰ.ਮਰਾਜ ਵਾਲੀਆਂ, ਨਰਕਾਂ ਵਾਲੀਆਂ, ਸੁਰਗਾਂ ਵਾਲੀਆਂ ਗੱਲਾਂ ਇਹ ਤਾਂ ਬਾਹਲੀ ਛੇਤੀ ਸਾਹਮਣੇ ਆ ਜਾਂਦੀਆਂ, ਬਾਹਲੀ ਛੇਤੀ ਕਹਿ ਲਓ ਇਹਨਾਂ ਦਾ ਪਰਦਾ ਫਾਸ਼ ਹੋ ਜਾਂਦਾ।
ਪਰ ਦੇਖੋ, ਚਾਰ ਚੁਫੇਰੇ ਲੋਕ ਇਹ ਕਹਿੰਦੇ ਨੇ ਵੀ ਨਾਮ ਜਪਣਾ ਚਾਹੀਦਾ ਹੈ, ਮਤਲਬ ਸਾਰੇ ਲੋਕ ਨੇ ਜਿਹੜੇ ਵੱਡੀ ਗਿਣਤੀ ਜਨਤਾ, ਉਹ ਤਾਂ ਇਹ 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 ਚੱਕਰ ਦਾ ਬਹੁਤ ਪ੍ਰਚਾਰ ਹੁੰਦਾ ਵੀ ਬੰਦਾ ਇੱਥੇ ਆਇਆ ਹੀ ਸਿਮਰਨ ਕਰਨਾ ਹੈ, ਨਾਮ ਜਪਣਾ ਹੈ, ਭਗਤੀ ਕਰਨਾ ਹੈ, ਤੇ ਤੁਸੀਂ ਕਹਿ ਰਹੇ ਹੋ ਰੱਬ ਹੈ ਨਹੀਂ, ਤੇ ਫਿਰ ਕੀ ਹੈ ਜਿਹੜਾ ਨਾਮ ਜਪਣ ਦਾ, ਭਗਤੀ ਕਰਨ ਦਾ ਇਹ ਇਹ ਵਿਚਾਰ ਹੈ, ਫਿਰ ਇਹ ਕੀ ਹੈ?
ਦੇਖੋ, ਇੱਕ ਤਾਂ ਇਹ ਹੈ ਕਿ ਕੋਈ ਬੰਦਾ ਕਿਸੇ ਪ੍ਰੋਬਲਮ 'ਚ ਹੈ, ਉਹਦਾ ਧਿਆਨ ਕਿਸੇ ਪਾਸੇ ਹੋਰ ਲਾ ਦਿਓ, ਉਹਨੂੰ ਵਕਤੀ ਤੌਰ ਤੇ ਰਿਲੀਫ ਮਿਲ ਜਾਂਦਾ, ਪਰ ਇਨ ਦੀ ਲੌਂਗ ਰਨ ਫਿਰ ਇਹ ਸਥਾਪਤੀ ਦੇ ਹੱਕ 'ਚ ਹੀ ਭੁਗਤਦਾ ਕਿ ਤੁਸੀਂ ਆਪਦੀ ਸਮੱਸਿਆ ਦੇ ਕਾਰਨ ਲੱਭਣ ਦੀ ਬਜਾਏ ਕਿਸੇ ਨਾਮ ਜਪਣ 'ਚ, ਕਿਸੇ ਭਗਤੀ 'ਚ, ਕਿਸੇ ਜਿਹਨੂੰ ਕਹਿੰਦੇ ਸਮਾਧੀ 'ਚ ਤੁਸੀਂ ਚਲੇ ਜਾਓ, ਤੁਹਾਡੀ ਸਮੱਸਿਆ। ਅਸਲ 'ਚ ਕੀ ਹੈ ਕਿ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਦਾ ਖਤਰਾ ਖਤਮ ਨਹੀਂ ਹੁੰਦਾ।
ਨਾਮ ਜਪਣਾ ਕਹਿ ਲਓ, ਭਗਤੀ ਕਰਨਾ, ਪੂਜਾ ਪਾਠ ਕਰਨਾ, ਮੈਂ ਤੁਹਾਨੂੰ ਫੇਰ ਕਹਿੰਦਾ ਕਿ ਕੋਈ ਵਕਤ ਹੀ ਲੱਗੇ ਕਿ ਆਪਦੀ ਸਮੱਸਿਆ ਤੋਂ ਧਿਆਨ ਪਾਸੇ ਹੋ ਗਿਆ, ਬੰਦੇ ਨੂੰ ਲੱਗਿਆ ਮੈਂ ਥੋੜਾ ਰਿਲੈਕਸ ਹਾਂ, ਪਰ ਸਮੱਸਿਆ ਤਾਂ ਸਾਹਮਣੇ ਖੜੀ ਹੈ ਨਾ। ਜਿੰਨਾ ਚਿਰ ਅਸੀਂ ਇਹਨੂੰ ਸਿੱਧੇ ਨਹੀਂ ਟੱਕਰਦੇ ਸਮੱਸਿਆ ਦੇ ਕਾਰਨ, ਸਮੱਸਿਆ ਦਾ ਹੱਲ, ਜ਼ਰੂਰੀ ਨਹੀਂ ਕਿ ਸਾਰੀਆਂ ਸਮੱਸਿਆ ਦੇ ਹੱਲ ਸਾਡੇ ਕੋਲ, ਪਰ ਸਾਨੂੰ ਹੱਲ ਪਤਾ ਤਾਂ ਹੋਵੇ ਨਾ ਵੀ ਇਹ ਸਮੱਸਿਆ ਦਾ ਆਹ ਕਾਰਨ ਹੈ, ਹੱਲ ਕਰਨ ਵਾਲੀਆਂ ਸ਼ਕਤੀਆਂ ਕਿਹੜੀਆਂ ਨੇ, ਫਿਰ ਅਸੀਂ ਉਹਦੇ ਤੇ ਸੇਧਿਤ ਕਰ ਲਾਂਗੇ ਆਪਦੀ ਗੱਲ।
ਅੱਛਾ ਦੇਖੋ, ਤੁਸੀਂ ਕਹਿ ਰਹੇ ਹੋ ਕਿ ਰੱਬ ਦੀ ਹੋਂਦ 'ਚ ਤੁਸੀਂ ਯਕੀਨ ਨਹੀਂ ਕਰਦੇ, ਤੁਸੀਂ ਕਹਿੰਦੇ ਹੋ ਕਿ ਜਿਹੜੇ ਮੰਨਦੇ ਨੇ ਉਹ ਸਾਨੂੰ ਵਿਖਾਉਣ ਰੱਬ ਕਿੱਥੇ ਹੈ, ਪਰ ਜਿਹੜੇ ਰੱਬ ਨੂੰ ਮੰਨਦੇ ਨੇ ਉਹ ਕਹਿੰਦੇ ਆ ਰੱਬ ਨਾ ਹਵਾ ਵਾਂਗ ਹੈ, ਜਿਵੇਂ ਹਵਾ ਹੈ ਤਾਂ ਹੈ ਪਰ ਦਿਖਦੀ ਨਹੀਂ। ਉਹ ਕਹਿੰਦੇ ਰੱਬ ਜਿਵੇਂ ਬਿਜਲੀ ਵਾਂਗ ਹੈ, ਜਿਵੇਂ ਬਿਜਲੀ ਹੁੰਦੀ ਤਾਂ ਹੈ ਆ ਤੇ ਉਹ ਝਟਕਾ ਵੀ ਮਾਰਦੀ ਹੈ ਪਰ ਉਹ ਦਿਖਦੀ ਨਹੀਂ, ਐਦਾਂ ਦਾ ਕਨਸੈਪਟ ਉਹ ਕਹਿੰਦੇ ਰੱਬ।
ਦੇਖੋ, ਇਹ ਬਸ ਆਹੀ ਗੱਲ ਹੈ, ਇਹੀ ਗੱਲ ਜਿਵੇਂ ਹਵਾ ਹੈ, ਹਵਾ ਨੂੰ ਅਸੀਂ ਟਾਇਰ 'ਚ ਭਰ ਕੇ, ਗੁਬਾਰੇ 'ਚ ਭਰ ਕੇ ਮਹਿਸੂਸ ਕਰ ਸਕਦੇ ਹਾਂ। ਟਾਇਰ 'ਚ ਭਰੀ ਹੋਈ ਹਵਾ, ਗੁਬਾਰੇ 'ਚ ਭਰੀ ਹੋਈ ਹਵਾ ਪ੍ਰੈਸ਼ਰ ਨਾਲ ਉਹਨੂੰ ਫੈਲਾਉਂਦੀ ਹੈ, ਇਹਦਾ ਮਤਲਬ ਰਿਜ਼ਲਟ ਇੱਕ ਮਿਲਦਾ। ਬਿਲਕੁਲ ਇਸੇ ਤਰ੍ਹਾਂ ਹੀ ਅਗਰ ਇਹ ਐਂ ਸਿੱਧ ਹੋ ਜਾਂਦੀ ਹੈ ਗੱਲ ਕਿ ਵੀ ਆਹ ਇਹਦੀ ਹੋਂਦ ਆ, ਬਿਜਲੀ ਆ, ਬਿਜਲੀ ਦੇ ਤਾਂ ਦੇਖੋ ਅੱਜ ਕੱਲ੍ਹ ਐਂ ਕਹਿ ਲਓ ਵੀ ਬਿਜਲੀ ਦੇ ਤਾਂ ਪ੍ਰੂਵ ਕਰਨ ਦੇ ਇੰਨੇ ਸਿਸਟਮ ਆ ਕਿ ਤੁਸੀਂ ਇਹਨੂੰ ਵੀ ਨਹੀਂ ਚਲਾ ਸਕਦੇ ਬਿਜਲੀ ਤੋਂ ਬਿਨਾਂ, ਲਾਈਟਾਂ ਨਹੀਂ ਚੱਲਦੀਆਂ, ਪੱਖੇ ਘਰਾਂ ਦੇ ਵਿੱਚ ਸਵੇਰ ਤੋਂ ਲੈ ਕੇ ਉੱਠਣ ਤੋਂ ਲੈ ਕੇ ਕਹਿ ਲਓ ਚੁੱਲ੍ਹੇ ਤੋਂ ਲੈ ਕੇ ਮਧਾਣੀ ਤੋਂ ਲੈ ਕੇ ਹਰ ਚੀਜ਼ ਜਿੱਥੋਂ ਬਿਜਲੀ ਪ੍ਰੂਫ ਹੁੰਦੀ ਹੈ ਕਿ ਇਹ ਬਿਜਲੀ ਹੈ। ਫਿਰ ਇਹੀ ਗੱਲ ਮੈਂ ਰਿਪੀਟ ਕਰਨਾ ਚਾਹੁੰਦਾ, ਮੈਂ ਜ਼ੋਰ ਵੀ ਦੇਣਾ ਚਾਹੁੰਦਾ ਕਿ ਕੋਈ ਇਹੋ ਜਿਹਾ ਐਕਸਪੈਰੀਮੈਂਟ ਹੋਵੇ ਜਿਹਦੇ ਨਾਲ ਹਵਾ ਵਾਂਗੂ, ਪਾਣੀ ਵਾਂਗੂ ਆਪਾਂ ਟੈਸਟ ਕਰ ਲਈਏ ਵੀ ਭਾਈ ਆਹ ਇਹਨਾਂ ਇਹਨਾਂ ਢੰਗਾਂ ਨਾਲ ਰੱਬ ਦੀ ਹੋਂਦ ਆ ਜਿਹੜੀ ਉਹ ਸ਼ੋ ਹੁੰਦੀ ਹੈ, ਸਾਬਤ ਹੁੰਦੀ ਆ, ਪ੍ਰੂਵ ਹੁੰਦੀ ਹੈ।
ਪਰ ਉਹ ਜਿਹੜੇ ਰੱਬ ਨੂੰ ਮੰਨਦੇ ਨੇ ਉਹ ਕਹਿੰਦੇ ਨੇ ਵੀ ਰੱਬ ਨੂੰ ਸਾਬਤ ਕਰਨ ਦਾ ਇੱਕ ਹੀ ਟੈਸਟ ਹੈ, ਇੱਕ ਹੀ ਤਰੀਕਾ ਹੈ, ਭਗਤੀ ਕਰੋ, ਨਾਮ ਜਪੋ, ਸਿਮਰਨ ਕਰੋ, ਉਹ ਉਹਦਾ ਉਹਦਾ ਨਾਮ ਜਪੋ। ਤੇ ਤੁਸੀਂ ਉਹ tarksheel, ਤੁਸੀਂ ਉਹ ਨਾਸਤਕ ਹੋ, ਰੱਬ ਨੂੰ ਨਹੀਂ ਮੰਨਦੇ, ਤੁਸੀਂ ਉਹ ਤਰੀਕਾ ਵਰਤਣਾ ਨਹੀਂ ਚਾਹੁੰਦੇ, ਤੇ ਫਿਰ ਟੈਸਟ ਕਿਵੇਂ ਹੋਊਗਾ?
ਨਹੀਂ, ਸਾਨੂੰ ਅੱਜ ਤੱਕ ਕੋਈ ਇਹੋ ਜਿਹਾ ਵੀ ਨਹੀਂ ਮਿਲਿਆ ਵੀ ਮੈਂ ਇਹ ਤਰੀਕਾ ਤਾਂ ਵਰਤਿਆ ਤੇ ਫਿਰ ਮੈਨੂੰ ਐਂ ਪ੍ਰਾਪਤ ਹੋਇਆ, ਇਹੋ ਜਿਹਾ ਸੀ ਉਹ, ਐਂ ਉਹ ਕਰਦਾ, ਮੇਰੀ ਜ਼ਿੰਦਗੀ 'ਚ ਐਂ ਕੀਤਾ। ਸੋ ਮੈਂ ਤਾਂ ਇਹਦੇ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਕਹਿੰਦੇ ਹੁੰਦੇ ਆ ਕਿ ਰੱਬ ਦਿੰਦਾ ਸਭ ਨੂੰ, ਖਾਣ ਨੂੰ ਦਿੰਦਾ, ਹੋਰ ਦਿੰਦਾ, ਤੇ ਜਿਹਨੂੰ ਦਿੰਦਾ ਛੱਪਰ ਪਾੜ ਕੇ ਦਿੰਦਾ। ਤੇ ਮੈਂ ਤਾਂ ਸਮਾਜ 'ਚ ਤੁਸੀਂ ਵੀ ਦੇਖਦੇ ਹੋ, ਸਮਾਜ ਦਾ ਵੱਡਾ ਹਿੱਸਾ, ਜੇ ਸਰਕਾਰ ਦੀ ਭਾਸ਼ਾ 'ਚ ਵੀ ਕਹਿਣਾ ਹੋਵੇ, ਅੱਸੀ ਕਰੋੜ ਲੋਕ ਤਾਂ ਅੱਜ ਕੱਲ੍ਹ ਕਣਕ, ਆਟਾ, ਚੌਲ ਸਰਕਾਰ ਤੋਂ ਲੈਂਦੇ ਪਏ ਆ। ਤੇ ਇਹ ਕਹਿ ਲਓ ਕਿ ਉਹਨਾਂ ਅੱਸੀ ਕਰੋੜ ਲੋਕਾਂ ਦੇ ਘਰ ਵੀ ਕੱਚੇ ਜਾਂ ਕੱਚਿਆਂ ਵਰਗੇ ਆ, ਤੇ ਫਿਰ ਛੱਪੜ ਪਾੜ ਕੇ ਅੱਜ ਤੱਕ ਸਿੱਟਦਾ ਮੈਨੂੰ ਨਹੀਂ ਦੇਖਿਆ। ਮੈਂ ਨਿੱਜੀ ਜ਼ਿੰਦਗੀ ਦੀ ਉਦਾਹਰਨ ਵੀ ਦੇ ਦੇਣਾ, ਮੈਂ ਉਹਨਾਂ ਹਾਲਤਾਂ ਚੋਂ ਨਿਕਲਿਆ ਹੋਇਆ ਜਦੋਂ ਆਪਾਂ ਇਹ ਕਹਿੰਦੇ ਹੁੰਦੇ ਆ ਕਿ ਘਰੇ ਖਾਣ ਨੂੰ ਰੋਟੀ ਲਈ ਆਟਾ ਨਹੀਂ ਸੀ ਹੁੰਦਾ, ਤੇ ਉਦੋਂ ਕੁਝ ਨਹੀਂ ਡਿੱਗਿਆ। ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਕਿ ਜਦੋਂ ਦਾ ਇਹਨਾਂ ਸਾਰੀਆਂ ਗੱਲਾਂ 'ਚੋਂ ਉੱਚੇ ਉੱਠੇ ਆ, ਦਲੀਲ ਨਾਲ ਸੋਚਣ ਲੱਗਿਆ, ਤਾਂ ਜ਼ਿੰਦਗੀ ਦੀ ਹਰ ਗੱਲ ਬਾਰੇ ਗਿਆਨ ਹੋ ਗਿਆ, ਜ਼ਿੰਦਗੀ ਨੂੰ ਜਿਉਣ ਦਾ ਸਲੀਕਾ ਆਇਆ, ਔਰ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਇਸ ਗੱਲ ਦੇ ਨਿਰਣੇ ਲੈਣ ਦੀ ਸਮਰੱਥਾ ਵੀ ਬਣੀ ਹੈ।
ਅੱਛਾ, ਤੁਹਾਡੀ ਸੰਸਥਾ, ਇਹ ਸੁਣਨ ਚ ਆਇਆ ਵੀ ਤੁਸੀਂ ਇਨਾਮ ਵੀ ਰੱਖਿਆ ਹੋਇਆ ਹੈ, ਜਿੰਨੀਆਂ ਤਰਕਸ਼ੀਲਾਂ ਦੀਆਂ ਸੰਸਥਾਵਾਂ ਨੇ ਉਹਨਾਂ ਨੇ ਰਲ ਕੇ ਮਤਲਬ ਕਰੋੜਾਂ ਰੁਪਏ ਦਾ ਕਹਿੰਦੇ ਇਨਾਮ ਰੱਖਿਆ, ਜਿਹੜਾ ਕੋਈ ਗੈਬੀ ਸ਼ਕਤੀਆਂ ਨੂੰ ਜਾਂ ਰੱਬ ਨੂੰ ਕੋਈ ਸਾਬਤ ਕਰੇਗਾ। ਕੀ ਇਹ ਸੱਚ ਹੈ?
ਬਿਲਕੁਲ, tarksheel ਸੁਸਾਇਟੀ ਪੰਜਾਬ ਦੀ ਜੇ ਗੱਲ ਕਰਨੀ ਹੋਵੇ ਇਨਾਮ ਤਾਂ ਪੰਜ ਲੱਖ ਹੈ। ਕੈਨੇਡਾ 'ਚ ਵੀ tarksheel ਸੁਸਾਇਟੀ ਵਾਂਗੂ ਆ, ਸਾਰੇ ਭਾਰਤ ਦੀਆਂ ਸਟੇਟਾਂ 'ਚ ਵੀ ਨੇ, ਅਮਰੀਕਾ 'ਚ ਵੀ ਆ, ਨਿਊਜ਼ੀਲੈਂਡ 'ਚ ਵੀ ਆ, ਸਾਰਿਆਂ ਹੀ ਥਾਵਾਂ 'ਚ ਲਗਭਗ ਅੱਡ ਅੱਡ ਨਾਵਾਂ ਦੇ ਤਹਿਤ ਚੱਲਦੀਆਂ। ਜੇ ਇਹਦਾ ਸਾਰਿਆਂ ਦਾ ਨਾਮ ਜੋੜ ਲਈਏ, ਸੱਚੀ ਜੇ ਕੋਈ ਬੰਦਾ ਜਿੱਤਣਾ ਚਾਹੁੰਦਾ ਤਾਂ ਦਸ ਕੁ ਕਰੋੜ ਬਣ ਜਾਂਦਾ। ਕਰਨਾ ਕੀ ਆ ਉਹਦੇ 'ਚ ਕਿ tarksheel ਸੋਚ, ਵਿਗਿਆਨਕ ਸੋਚ ਇਹ ਕਹਿੰਦੀ ਹੈ ਕਿ ਕਰਾਮਾਤ ਨਹੀਂ ਹੁੰਦੀ, ਚਮਤਕਾਰ ਨਹੀਂ ਹੁੰਦਾ। ਕੋਈ ਵੀ ਵਿਅਕਤੀ ਆਪਣੀ ਦੈਵੀ ਸ਼ਕਤੀ ਨਾਲ ਕੋਈ ਕਰਾਮਾਤ, ਕੋਈ ਚਮਤਕਾਰ ਕਰਕੇ ਦਿਖਾ ਦੇ, ਜਿਹਦੇ ਤੋਂ ਮਸਲਨ ਬਹੁਤ ਛੋਟੀ ਜਿਹੀ ਸ਼ਰਤ ਆ ਕਿ ਮੁੱਠੀ 'ਚ ਫੜੇ ਹੋਏ ਨੋਟ ਦਾ ਨੰਬਰ ਹੀ ਦੱਸ ਦੇ। ਜਿਹੜੇ ਕਹਿੰਦੇ ਆ ਕਿ ਸੌ ਸੌ ਮੀਲ ਤੋਂ ਸੱਚੀਆਂ ਗੱਲਾਂ ਦੱਸ ਦਿੰਦੇ ਆ, ਜਿਹੜੇ ਕਹਿੰਦੇ ਆ ਕਿ ਉਹ ਬੰਦੇ ਦਾ ਮਨ ਪੜ੍ਹ ਕੇ ਉਹਦੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਆ, ਉਹਨਾਂ ਲਈ ਇਹ ਸਾਰਾ ਚੈਲੰਜ। ਇਹੋ ਜਿਹੀਆਂ ਤੇਈ ਸ਼ਰਤਾਂ ਨੇ। ਉਹ ਤੇਈ ਸ਼ਰਤਾਂ 'ਚ ਬੜੀ ਸੌਖੀ ਦਿੱਤੀ ਆ, ਕੋਈ ਭੂਤ ਦਿਖਾ ਦੇ, ਕੋਈ ਭੂਤ ਸਾਡੇ ਤੇ ਛੱਡ ਦੇ, ਕੋਈ ਪਾਣੀ ਤੇ ਚੱਲ ਕੇ ਦਿਖਾ ਦੇ, ਕੋਈ ਹਵਾ 'ਚ ਉੱਡ ਕੇ ਦਿਖਾ ਦੇ, ਬਿਨਾਂ ਕਿਸੇ ਸਰਕਾਰੀ ਸੌਰੀ ਵਿਗਿਆਨਕ ਸਿਸਟਮ ਦੇ, ਤੇ ਉਹ ਇਨਾਮ ਜਿੱਤ ਸਕਦਾ। ਮੈਂ ਫਿਰ ਰਿਪੀਟ ਕਰਦਾ ਕਿ ਇਸ ਸਮਾਜ 'ਚ ਨਾ ਚਮਤਕਾਰ ਕਦੇ ਹੋਇਆ, ਨਾ ਚਮਤਕਾਰ ਹੁਣ ਹੋ ਰਿਹਾ, ਨਾ ਚਮਤਕਾਰ ਹੋ ਸਕਦਾ। ਚਮਤਕਾਰਾਂ ਵਾਲੀ ਗੱਲ ਕਰਕੇ ਸਾਡੇ ਬਹੁਤਾ ਲੋਕਾਂ ਦਾ ਵਿਸ਼ਵਾਸ ਆ ਜਿਹੜਾ ਉਹ ਰੱਬ ਹੋਰ ਦੈਵੀ ਸ਼ਕਤੀਆਂ 'ਚ ਬਣ ਜਾਂਦਾ ਕਿ ਹੋ ਸਕਦਾ ਕਿਸੇ ਦਿਨ ਅਸੀਂ ਕਿਸੇ ਨਾ ਕਿਸੇ ਦੀ ਪੂਜਾ ਕਰ ਲਈਏ, ਕੋਈ ਨਾ ਕੋਈ ਭਗਤੀ ਕਰ ਲਈਏ, ਹੋ ਸਕਦਾ ਸਾਡੀ ਜ਼ਿੰਦਗੀ 'ਚ ਕੋਈ ਚਮਤਕਾਰ ਹੋ ਜੇ, ਸਾਡੇ ਘਰ ਦੀ ਦਿਸ਼ਾ ਦਸ਼ਾ ਸੁਧਰ ਜੇ। ਸੋ ਇਹ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ ਕਿ ਚਮਤਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਆਸ ਛੱਡ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਦਸਾਂ ਨਹੁੰਆਂ ਦੀ ਕਿਰਤ, ਮਿਹਨਤ ਕਰਨੀ, ਨਾਲਦਿਆਂ ਦਾ ਸਹਿਯੋਗ ਕਰਨਾ, ਨਾਲਦਿਆਂ ਦੀ ਸਪੋਰਟ ਕਰਨੀ। ਅਗਰ ਅਸੀਂ ਇਸ ਢੰਗ ਨਾਲ ਚੱਲਾਂਗੇ ਤਾਂ ਅਸੀਂ ਹੁਣ ਨਾਲੋਂ ਬੈਟਰ। ਜਿਵੇਂ ਇਹ ਨਹੀਂ ਮੈਂ ਕਹਿੰਦਾ ਕਿ ਗਰੀਬੀ ਚੱਕੀ ਜਾਊ, ਕਿਉਂਕਿ ਗਰੀਬੀ ਜੁੜੀ ਹੈ ਸਾਰੇ ਸਿਸਟਮ ਨਾਲ, ਪਰ ਅਸੀਂ ਹੁਣ ਨਾਲੋਂ ਚੰਗੀ ਜ਼ਿੰਦਗੀ ਜਿਉ ਸਕਦੇ ਹਾਂ। ਜਿਹੜੀ ਸਾਡੀ ਖੂਨ ਪਸੀਨੇ ਦੀ ਕਮਾਈ ਉਹ ਵਿਹਲੜਾਂ ਦੇ ਚਰਨਾਂ 'ਚ ਚਲੀ ਜਾਂਦੀ ਆ, ਬਾਬਿਆਂ ਦੇ ਕੋਲ ਚਲੀ ਜਾਂਦੀ ਆ, ਡੇਰਿਆਂ 'ਚ ਚਲੀ ਜਾਂਦੀ ਆ, ਸਾਡੀਆਂ ਯਾਤਰਾਵਾਂ 'ਤੇ ਚਲੀ ਜਾਂਦੀ ਆ, ਚੌਂਕੀਆਂ ਭਰਨ 'ਤੇ ਚਲੀ ਜਾਂਦੀ ਆ। ਓਨੀ ਕੁ ਕਮਾਈ ਜੇ ਅਸੀਂ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਤੇ ਵਰਤ ਲਈਏ, ਮੈਂ ਫੇਰ ਗੱਲ ਤੇ ਜ਼ੋਰ ਦਿੰਦਾ ਕਿ ਅਸੀਂ ਹੁਣ ਨਾਲੋਂ ਸੁਖਾਲੇ ਹੋ ਸਕਦੇ।
ਪਰ ਜਿਵੇਂ ਧਰਿੰਦਰ ਸ਼ਾਸਤਰੀ ਵਰਗੇ ਨੇ ਜਾਂ ਜਿਵੇਂ ਨਿਰਮਲ ਬਾਬੇ ਵਰਗੇ ਸੀ, ਹੋਰ ਬੜੇ ਨੇ ਜਿਹੜੇ ਇਹ ਕਹਿੰਦੇ ਨੇ ਵੀ ਇਹ ਸਾਡੇ 'ਚ ਚਮਤਕਾਰ ਹੈ, ਜਿਨ੍ਹਾਂ ਨੂੰ ਲੱਖਾਂ ਲੋਕ ਵੀ ਕਹਿੰਦੇ ਨੇ ਵੀ ਇਹਦੇ 'ਚ ਚਮਤਕਾਰ ਹੈ, ਜਿਹੜੇ ਲੋਕਾਂ ਨੂੰ ਸਾਹਮਣੇ ਬਿਠਾ ਕੇ ਬਿਨਾਂ ਪੁੱਛੇ ਉਹਨਾਂ ਦੀ ਬਿਮਾਰੀ ਦੱਸ ਦਿੰਦੇ ਨੇ ਤੇ ਘਰੇ ਬੈਠੇ ਲੋਕਾਂ ਦਾ ਵੀ ਆਪਦੀ ਸ਼ਕਤੀ ਦੇ ਨਾਲ ਇਲਾਜ ਕਰ ਦਿੰਦੇ ਨੇ, ਫਿਰ ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਘਰੇ ਬੈਠਾ ਕੋਈ ਇਲਾਜ ਨਹੀਂ ਕਰ ਸਕਦਾ। ਜੇ ਤੁਸੀਂ ਧਿਰੰਦਰ ਸ਼ਾਸਤਰੀ ਦੀ ਗੱਲ ਕਰਦੇ ਹੋ, ਮਹਾਰਾਸ਼ਟਰ 'ਚ ਗਿਆ ਸੀ ਉਹ, ਪੰਜ ਦਿਨਾਂ ਨੇ ਉਹਨੇ ਆਪਦੇ ਉੱਥੇ ਪ੍ਰਵਚਨ ਸੁਣਾਉਣੇ ਸੀ ਕਹਿ ਲਓ। ਉੱਥੇ ਅੰਧ ਸ਼ਰਧਾ ਨਿਰਮੂਲਨ ਸਮਿਤੀ ਬਣੀ ਹੋਈ ਹੈ, ਉਹਨਾਂ ਨੇ ਉਹਨੂੰ ਚੈਲੰਜ ਕਰਤਾ ਸੀ ਕਿ ਉਹ ਇੱਕ ਚੰਗੀ ਗੱਲ ਇਹ ਹੈ ਕਿ ਮਹਾਰਾਸ਼ਟਰ ਦੇ ਵਿੱਚ ਅੰਧ ਵਿਸ਼ਵਾਸ ਰੋਕੂ ਕਾਨੂੰਨ ਵੀ ਬਣਿਆ ਹੋਇਆ। ਉਹਦੀਆਂ ਇਹਦੀਆਂ ਗੱਲਾਂ ਉਸ ਕਾਨੂੰਨ ਦੇ ਦਾਇਰੇ 'ਚ ਆਉਂਦੀਆਂ ਸੀ। ਉਹਨਾਂ ਨੇ ਇਸ ਗੱਲ ਲਈ ਜਦੋਂ ਉੱਥੇ ਇਹਨੂੰ ਚੈਲੰਜ ਕੀਤਾ, ਪੁਲਿਸ ਨੂੰ ਰਿਪੋਰਟ ਕੀਤੀ ਕਿ ਬੰਦਾ ਅੰਧ ਵਿਸ਼ਵਾਸ ਫੈਲਾ ਰਿਹਾ ਤੇ ਇਸ ਕਾਨੂੰਨ ਦੀ ਅਵਗਿਆ ਕਰ ਰਿਹਾ, ਤਾਂ ਜਦੋਂ ਉਹਨੂੰ ਇਹ ਲੱਗਿਆ ਕਿ ਹੁਣ ਮੇਰੇ ਖਿਲਾਫ ਕਾਨੂੰਨੀ ਕਾਰਵਾਈ ਹੋਊ, ਤੇ ਉਹ ਆਪਦਾ ਪੰਜ ਦਿਨਾਂ ਵਾਲਾ ਜਿਹੜਾ ਸ਼ਿਵਰ ਕਹਿ ਲਓ, ਕੁਛ ਕਹਿ ਲਓ, ਉਹ ਵਿਚਾਲੇ ਛੱਡ ਕੇ ਤਿੰਨਾਂ ਦਿਨਾਂ ਤੋਂ ਬਾਅਦ ਉੱਥੋਂ ਇਹ ਵਾਪਸ ਆ ਗਿਆ ਸੀ। ਭਾਵੇਂ ਉੱਥੇ ਆ ਕੇ ਉਹਨੇ ਬਗੇਸ਼ਵਰ ਧਾਮ ਆ ਕੇ ਫਿਰ ਚੁਣੌਤੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਤਰਕਸ਼ੀਲਾਂ ਨੂੰ। ਕਹਿਣ ਦਾ ਮਤਲਬ ਜਿਵੇਂ ਉਹ ਕਹਿੰਦਾ ਸੀ ਕਿ ਉਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ, ਚਲੋ ਅੱਜ ਦੇ ਵਿਸ਼ਾ ਨਹੀਂ ਹੈ, ਆਪਾਂ ਇਸ ਤੇ ਪੂਰੀ ਗੱਲ ਕਰ ਸਕਦੇ ਹਾਂ ਕਿ ਉਹਦੇ ਦੱਸਣ ਦਾ ਤਰੀਕਾ ਕੀ ਹੈ। ਅਸੀਂ ਵੀ ਉਹ ਪਿੱਛੇ ਜੇ ਗੁਰਦਾਸਪੁਰ ਇੱਧਰ ਆਪਣੇ ਪੰਜਾਬ ਆਇਆ ਸੀ, ਅਸੀਂ ਵੀ ਉਹਨੂੰ ਚੈਲੰਜ ਕੀਤਾ ਸੀ ਕਿ ਤੇਰੇ ਕੋਲ ਅਗਰ ਕੁਝ ਵੀ ਹੈ, ਕਿਉਂਕਿ ਇਹੋ ਜਿਹੀ ਕੋਈ ਪੜ੍ਹਾਈ ਕੋਈ ਵਿੱਦਿਆ ਅੱਜ ਤੱਕ ਬਣੀ ਨਹੀਂ। ਹਾਂ, ਵਿਗਿਆਨ ਕੱਲ੍ਹ ਨੂੰ ਕੁਝ ਤਕਨੀਕਾਂ ਇਹੋ ਜਿਹੀਆਂ ਲੱਭ ਰਹੀਆਂ ਨੇ ਕਿ ਕੋਈ ਬੰਦੇ ਨੂੰ ਇਹ ਬੰਦੇ ਦੇ ਉੱਤੇ ਸਿਰ ਦੇ ਉੱਤੇ ਫਿੱਟ ਕਰਕੇ ਤੇ ਉਹਦੇ ਅੰਦਰ ਕੀ ਕੁਝ ਵਾਪਰ ਰਿਹਾ ਤੇ ਉਹ ਸਿਗਨਲਾਂ ਦੇ ਜ਼ਰੀਏ ਉਹਨੂੰ ਜਾਣਨ ਦੀ ਸਮਰੱਥਾ ਆਉਣ ਵਾਲੇ ਸਮੇਂ 'ਚ ਡਿਵੈਲਪ ਹੋਣ ਵਾਲੀ ਆ। ਪਰ ਜੇ ਕੋਈ ਕਹੇ ਕਿ ਮੈਂ ਕਿਸੇ ਵਿਗਿਆਨਕ ਸਿਸਟਮ ਤੋਂ ਬਿਨਾਂ ਆਪਣੀਆਂ ਦੈਵੀ ਸ਼ਕਤੀਆਂ ਨਾਲ, ਗੈਬੀ ਸ਼ਕਤੀਆਂ ਨਾਲ ਕੁਝ ਅਜਿਹਾ ਕਰ ਸਕਦਾ, ਉਸ ਗੱਲ ਨੂੰ ਅਸੀਂ ਆਪਣੇ ਚੈਲੰਜ ਨੂੰ ਫਿਰ ਦੁਹਰਾਉਂਦੇ ਹਾਂ।
ਅੱਛਾ ਭਦੌੜ ਸਾਹਿਬ, ਤੁਸੀਂ ਤਮਾਮ ਗੱਲਾਂ ਰੱਖੀਆਂ ਨੇ ਇਸ ਵਿਸ਼ੇ ਤੇ। ਹੁਣ ਇੱਕ ਮੈਂ ਬੜਾ ਮਜ਼ਾਕੀਆ ਜਿਹਾ ਪ੍ਰਸ਼ਨ ਕਰਦਾ,
ਦੱਸੋ।
ਮੰਨ ਲਓ ਤੁਸੀਂ ਕਹਿ ਰਹੇ ਹੋ ਰੱਬ ਨਹੀਂ ਹੈ, ਭੂਤ ਪ੍ਰੇਤ ਨਹੀਂ ਹੈ, ਧਰਮਰਾਜ ਦੀ ਕਚਹਿਰੀ ਨਹੀਂ ਹੈ, ਤੇ ਜੇ ਸੱਚੀ ਹੋਈ ਤੇ ਫਿਰ ਤੁਹਾਡਾ ਹਾਲ ਕੀ ਹੋਊਗਾ?
ਦੇਖੋ, ਸਾਨੂੰ ਤਾਂ ਇਹ ਪਤਾ ਹੈ ਕਿ ਜਿਹੜੀ ਗੱਲ ਹੈ ਹੀ ਨਹੀਂ ਹੈ, ਉਹ ਬਾਹਲੇ ਬੰਦਿਆਂ ਦੇ ਕਹਿਣ ਨਾਲ ਹੁੰਦੀ ਹੀ ਨਹੀਂ ਵੀ ਇਹਨੂੰ ਬਾਹਲੇ ਕਹਿੰਦੇ ਆ, ਇਹਨੂੰ ਬਾਹਲੇ ਮੰਨਦੇ ਆ। ਸੱਚ ਸੱਚ ਹੀ ਹੈ, ਇਹ ਬ੍ਰਹਿਮੰਡ ਸਵੈ ਚਾਲਤ ਹੈ ਤੇ ਮਨੁੱਖ ਦੀ ਉਹਦੇ 'ਚ ਇੱਕ ਐਂ ਕਹਿਣਾ ਹੋਵੇ ਨਾ, ਤੇ ਜੇ ਇੱਕ ਕੋਈ ਬਹੁਤ ਵੱਡਾ ਪਹਾੜ ਹੋਵੇ ਤੇ ਉਹਦੇ ਤੇ ਆਪਾਂ ਇੱਕ ਖਸਖਸ ਦਾ ਦਾਣਾ ਸਿੱਟ ਦਈਏ, ਮਨੁੱਖ ਦੀ ਹੋਂਦ ਇੰਨੀ ਵੀ ਨਹੀਂ ਹੈ ਕੁਦਰਤ ਦੇ ਨਜ਼ਰੀਏ 'ਚ, ਕਿਉਂਕਿ ਕਿੰਨੀਆਂ ਗਲੈਕਸੀਆਂ, ਗਲੈਕਸੀਆਂ 'ਚੋਂ ਫਿਰ ਇੱਕ ਸਾਡੇ ਵਾਲੀ ਗਲੈਕਸੀ, ਇਸ ਗਲੈਕਸੀ 'ਚੋਂ ਫਿਰ ਸੂਰਜ ਪਰਿਵਾਰ, ਫਿਰ ਉਹਦੇ ਗ੍ਰਹਿ ਉਪਗ੍ਰਹਿ, ਉਹਨਾਂ ਗ੍ਰਹਿਾਂ 'ਚੋਂ ਇੱਕ ਧਰਤੀ, ਧਰਤੀ ਦੇ ਵਿੱਚੋਂ ਫਿਰ ਅਸੀਂ ਪੂਰੇ ਸਾਰੇ ਦੇਸ਼ਾਂ 'ਚੋਂ ਇੱਕ ਭਾਰਤ 'ਚ ਬੈਠੇ ਹਾਂ, ਭਾਰਤ 'ਚੋਂ ਗਾਹਾਂ ਪੰਜਾਬ, ਪੰਜਾਬ ਦਾ ਜ਼ਿਲ੍ਹਾ ਬਰਨਾਲਾ, ਬਰਨਾਲੇ ਦਾ ਜ਼ਿਲ੍ਹੇ ਦਾ ਪਿੰਡ ਭਦੌੜ, ਮੈਂ ਉੱਥੇ ਬੈਠਾ। ਕੀ ਹੈਸੀਅਤ ਹੈ ਮਨੁੱਖ ਦੀ, ਕੀ ਹੈਸੀਅਤ ਹੈ? ਜੇ ਆਪਾਂ ਇਹਨੂੰ ਸਾਰਿਆਂ ਨੂੰ ਦੇਖੀਏ ਤਾਂ ਇੱਕ ਵੱਡੇ ਪਹਾੜ ਤੇ ਉਹੀ ਗੱਲ ਆ ਵੀ ਖਸਖਸ ਦਾ ਦਾਣਾ ਸਿੱਟਣ ਵਾਲੀ ਗੱਲ ਆ, ਤੇ ਇੱਥੇ ਆਉਂਦਾ ਵੀ ਨਹੀਂ ਹੈ।
ਮਿੱਤਰ ਪਿਆਰਿਓ, ਤੁਸੀਂ ਉਹ ਤਮਾਮ ਜਵਾਬ ਸੁਣੇ ਨੇ ਜੋ ਰੱਬ ਨੂੰ ਨਾ ਮੰਨਣ, ਨਰਕ ਸਵਰਗ 'ਚ ਵਿਸ਼ਵਾਸ ਨਾ ਰੱਖਣ ਲਈ, ਧਰਮਰਾਜ ਦੀ ਕਚਹਿਰੀ ਨੂੰ ਨਾ ਮੰਨਣ ਲਈ, ਆਤਮਾ ਦੀ ਹੋਂਦ ਨੂੰ ਨਾ ਮੰਨਣ ਦੇ ਲਈ ਇਹਨਾਂ ਨੇ ਦਿੱਤੇ ਨੇ। ਹੁਣ ਫੈਸਲਾ ਤੁਹਾਡੀ ਕਚਹਿਰੀ 'ਚ ਹੈ, ਤੁਹਾਨੂੰ ਇਹਨਾਂ ਦੀਆਂ ਗੱਲਾਂ 'ਚ ਕਿੰਨਾ ਕੁ ਦਮ ਲੱਗਦਾ ਹੈ, ਇਹਨਾਂ ਦੀਆਂ ਦਲੀਲਾਂ 'ਚ ਕਿੰਨਾ ਕੁ ਦਮ ਲੱਗਦਾ ਹੈ। ਇੱਕ ਗੱਲ ਜਾਂਦਾ ਜਾਂਦਾ ਮੈਂ ਵੀ ਕਹਿ ਦਿਆਂ, ਮੈਨੂੰ ਇੱਕ ਮਿੱਤਰ ਕਹਿ ਰਿਹਾ ਸੀ ਕਹਿੰਦਾ ਕਿ ਜੇਕਰ ਰੱਬ ਨੂੰ ਮੰਨਣਾ ਹੈ ਜਾਂ ਗੈਬੀ ਸ਼ਕਤੀਆਂ ਨੂੰ ਮੰਨਣਾ ਹੈ ਤਾਂ ਉਹ ਤਾਂ ਹਰੇਕ ਹੀ ਮੰਨੀ ਜਾਂਦਾ ਹੈ, ਉਹਦੇ ਲਈ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਤੇ ਜੇ ਇਹਨਾਂ ਚੀਜ਼ਾਂ ਦੀ ਹੋਂਦ ਤੋਂ ਮੁਨਕਰ ਹੋਣਾ ਹੈ ਤਾਂ ਉਹੀ ਹੋ ਸਕਦਾ ਹੈ ਜਿਹਨੇ ਕੋਈ ਅਧਿਐਨ ਕੀਤਾ ਹੈ, ਕੋਈ ਪੜ੍ਹਾਈ ਕੀਤੀ ਹੈ, ਕੋਈ ਤਰਕ ਦਲੀਲ ਨਾਲ ਸੋਚਿਆ ਹੈ। ਉਹ ਮਿੱਤਰ ਤਾਂ ਇੱਥੋਂ ਤੱਕ ਕਹਿੰਦਾ ਕਹਿੰਦਾ ਕਿ ਆਸਤਕ ਹੋਣ ਲਈ ਕੋਈ ਤਪੱਸਿਆ ਨਹੀਂ ਕਰਨੀ ਪੈਂਦੀ, ਉਹ ਅਨਪੜ੍ਹ ਵੀ ਹੋ ਸਕਦਾ ਹੈ। ਤੇ ਨਾਸਤਕ ਹੋਣ ਲਈ ਸੱਚੀ ਮੁੱਚੀ ਬਹੁਤ ਜ਼ਿਆਦਾ ਪੜ੍ਹਨਾ, ਲਿਖਣਾ ਤੇ ਸਮਝਣਾ ਪੈਂਦਾ ਹੈ, ਮਤਲਬ ਤਪੱਸਿਆ ਕਰਨੀ ਪੈਂਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਸੁਣਿਆ ਰਜਿੰਦਰ ਭਦੌੜ ਜੀ ਨੂੰ। ਬਹੁਤ ਮਿਹਰਬਾਨੀ ਭਦੌੜ ਸਾਹਿਬ, ਬਹੁਤ ਸ਼ੁਕਰੀਆ ਜੀ।
ਡਾਕਟਰ ਬਖਸ਼ੀਸ਼ ਜੀ, ਬਹੁਤ ਬਹੁਤ ਧੰਨਵਾਦ। ਤੁਹਾਡੇ ਲਾਈਵ ਸੱਚ ਚੈਨਲ ਦੇ ਜ਼ਰੀਏ ਲੱਖਾਂ ਲੋਕਾਂ ਨੂੰ ਆਪਾਂ ਆਪਣੀ ਗੱਲ ਕਹਿਣ ਲਈ ਕਾਮਯਾਬ ਹੋਏ ਹਾਂ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਜੀ।